ਗੁਰਸਿੱਖ ਕੁੜੀ ਮਹਿਕਪ੍ਰੀਤ ਨੂੰ ਤੁਸੀਂ ਸਾਰੇ ਹੀ ਜਾਣਦੇ ਹੋ, ਜਿਸ ਦਾ ਵਿਵਾਦ ਸੋਸ਼ਲ ਮੀਡੀਆ ਤੇ ਕਾਫੀ ਤੇਜ਼ੀ ਦੇ ਨਾਲ ਵਾਇਰਲ ਹੋ ਰਿਹਾ ਹੈ। ਦਰਅਸਲ ਮਾਮਲਾ ਇਹ ਸੀ ਕਿ ਮਹਿਕ ਮਸ਼ਹੂਰ ਪੰਜਾਬੀ ਵਲੌਗਰ ਮਨਿੰਦਰ ਮਾਂਗਟ ਦੇ ਭਰਾ Ravi ਦੀ ਪਤਨੀ ਹੈ, ਜੋ ਪਿਛਲੇ ਦਿਨੀ ਕੈਨੇਡਾ ਦੇ ਵਿੱਚ ਡਿਪਰੈਸ਼ਨ ਦੀ ਸ਼ਿਕਾਰ ਹੋਈ ਤੇ ਪਰਿਵਾਰ ਨੇ ਉਸ ਨੂੰ ਇਕੱਲੀ ਨੂੰ ਹੀ ਪੰਜਾਬ ਇਲਾਜ ਕਰਵਾਉਣ ਦੇ ਲਈ ਭੇਜ ਦਿੱਤਾ। ਤੇ ਲੋਕ ਇਸ ਗੱਲ ਤੋਂ ਭੜਕ ਉੱਠੇ ਕਿ ਇਸ ਦੁੱਖ ਦੀ ਘੜੀ ਦੇ ਵਿੱਚ ਸਹੁਰੇ ਪਰਿਵਾਰ ਅਤੇ Ravi ਨੂੰ ਨਾਲ ਖੜਨਾ ਚਾਹੀਦਾ ਸੀ ਮਹਿਕਪ੍ਰੀਤ ਦੇ, ਪਰ ਉਹ ਆਪ ਕੈਨੇਡਾ ਦੇ ਵਿੱਚ ਨਜ਼ਾਰੇ ਲੈ ਰਹੇ ਹਨ ਤੇ ਮਹਿਕ ਇਕੱਲੀ ਪੰਜਾਬ ਆਪਣੀ ਬਿਮਾਰੀ ਦੇ ਨਾਲ ਜੂਝ ਰਹੀ ਹੈ। ਹਜ਼ਾਰਾਂ ਦੀ ਗਿਣਤੀ ਵਿੱਚ ਲੋਕ ਕਮੈਂਟ ਕਰ ਰਹੇ ਹਨ ਤੇ ਹਾਲ ਹੀ ਦੇ ਵਿੱਚ ਇੱਕ ਹੋਰ ਅਪਡੇਟ ਨਿਕਲ ਕੇ ਸਾਹਮਣੇ ਆਈ ਹੈ, ਜੋ ਕਿ ਪੰਜਾਬੀ ਵਲੌਗਰ ਦੇ ਵੱਲੋਂ ਸ਼ੇਅਰ ਕੀਤੀ ਗਈ ਹੈ। ਤਾਂ ਹਾਲ ਹੀ ਦੇ ਵਿੱਚ ਪੰਜਾਬੀ ਵਲੌਗਰ ਦੇ ਵੱਲੋਂ ਆਪਣੇ ਚੈਨਲ ਤੇ ਵਲੌਗ ਸ਼ੇਅਰ ਕੀਤਾ ਗਿਆ ਹੈ, ਜਿਸ ਵਿੱਚ ਉਸਨੇ ਦੱਸਿਆ ਕਿ Ravi India ਗਿਆ ਹੋਇਆ ਸੀ ਤੇ ਉਸਨੇ ਮਹਿਕਪ੍ਰੀਤ ਦੇ ਨਾਲ ਕੋਈ ਵੀ ਹੁਣ ਤੱਕ ਫੋਟੋ ਵੀਡੀਓ ਸ਼ੇਅਰ ਨਹੀਂ ਕੀਤੀ, ਜਿਸ ਕਰਕੇ ਲੋਕਾਂ ਦੇ ਵੱਲੋਂ ਹੋਰ ਜ਼ਿਆਦਾ ਭੜਾਸ ਉਸ ਦੇ ਖਿਲਾਫ ਕੱਢੀ ਜਾ ਰਹੀ ਹੈ ਤੇ ਹੁਣ ਉਹ ਵਾਪਸ ਫਿਰ ਕੈਨੇਡਾ ਪਰਤ ਚੁੱਕਿਆ ਹੈ। ਲੋਕਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਦੁੱਖ ਦਰਦ ਦੇ ਵਿੱਚ ਉਸ ਦਾ ਹਮਦਰਦ ਤਾਂ ਕੀ ਬਣਨਾ, ਸਗੋਂ ਹੱਸ-ਹੱਸ ਕੇ ਵਲੌਗ ਸ਼ੇਅਰ ਕੀਤੇ ਜਾ ਰਹੇ ਹਨ। ਤੇ ਦੂਜੇ ਪਾਸੇ ਮਹਿਕ ਦੇ ਵੱਲੋਂ ਵੀ ਇਸ ਮਾਮਲੇ ਤੇ ਕੋਈ ਚੁੱਪੀ ਤੋੜੀ ਨਹੀਂ ਜਾ ਰਹੀ ਕਿ ਆਖਿਰ ਉਹਨਾਂ ਦੇ ਵਿੱਚ ਅਜਿਹਾ ਕੀ ਹੋਇਆ ਜੋ ਪਰਿਵਾਰ ਉਸ ਦੇ ਇਸ ਦਰਦ ਦੇ ਵਿੱਚ ਨਾਲ ਨਹੀਂ ਖੜਿਆ। ਤੇ ਬਾਕੀ ਜਿਵੇਂ ਹੀ ਮਹਿਕ ਕੋਈ ਅਪਡੇਟ ਸ਼ੇਅਰ ਕਰੇਗੀ ਤਾਂ ਅਸੀਂ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ। ਤੇ ਬਾਕੀ ਤੁਹਾਡੀ ਇਸ ਵੀਡੀਓ ਦੇ ਬਾਰੇ ਕੀ ਰਾਏ ਆ, ਉਹ ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ।
ਹਰ ਪੰਜਾਬੀ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।